ਉਹ ਲੋੜ ਅਨੁਸਾਰ ਹੀ ਪਾਣੀ ਨੂੰ ਵਰਤੇ, ਤਾਂ ਕਿ ਰਸ਼ ਬਹੁਤ ਵਾਲਾ ਹੈ, ਪਾਣੀ ਦੀ ਕਿੱਲਤ ਨਾ ਹੋਵੇ। ਉਹਨਾਂ ਦੇ ਧੀਮਾ ਵਾਲੀ ਤੋਂ ਉਹਨਾਂ ਦਾ ਚਾਚਾ ਪਾਰਕ ਦੇ ਵਿੱਚ।
ਇਹ ਤਸਵੀਰਾਂ ਤੁਸੀਂ ਦੇਖ ਹੀ ਲਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਇੰਜ ਜਾਪਦਾ ਹੋਣਾ ਕਿ ਇਹ ਤਸਵੀਰਾਂ ਕਿਸੇ ਮਹਿਫਿਲ, ਪਾਰਟੀ ਜਾਂ ਨਿੱਜੀ ਪ੍ਰੋਗਰਾਮ ਦੀਆਂ ਨੇ। ਜੇਕਰ ਤੁਸੀਂ ਅਜਿਹਾ ਸੋਚ ਰਹੇ ਹੋ ਤਾਂ ਆਪਣੀ ਸੋਚ ਤੇ ਜਰਾ ਬ੍ਰੇਕ ਲਗਾਓ। ਹੁਣ ਤੁਹਾਨੂੰ ਅਸੀਂ ਇਹਨਾਂ ਤਸਵੀਰਾਂ ਦੀ ਅਸਲ ਸੱਚਾਈ ਦੱਸਦੇ ਹਾਂ। ਦਰਅਸਲ ਇਹ ਇੱਕ ਫਰੀਦਕੋਟ 'ਚ ਸੰਧੂ ਗੋਤਰਾ ਵੱਲੋਂ ਬਾਬਾ ਕਾਲਾ ਸ਼ਾਹ ਦੀ ਯਾਦ 'ਚ ਮਨਾਇਆ ਜਾਣ ਵਾਲਾ ਮੇਲਾ ਹੈ, ਜੋ ਹਰ ਸਾਲ ਮਨਾਇਆ ਜਾਂਦਾ ਹੈ। ਇਸ ਮੇਲੇ ਦੀ ਇੱਕ ਖਾਸੀਅਤ ਹੈ, ਉਹ ਹੈ ਇੱਥੇ ਪ੍ਰਸ਼ਾਦ 'ਚ ਸ਼ਰਾਬ ਚੜ੍ਹਦੀ ਹੈ। ਹੋ ਗਏ ਨਾ ਹੈਰਾਨ? ਜੀ ਹਾਂ, ਇਹ ਸੱਚ ਹੈ। ਇਸ ਮੇਲੇ ਤੇ ਜੋ ਸ਼ਰਧਾਲੂ ਆਪਣੀ ਸ਼ਰਧਾ ਭੇਟ ਕਰਨ ਆਉਂਦੇ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਇੱਥੇ ਪਹੁੰਚ ਕੇ ਜੋ ਸੁੱਖ ਮੰਨੀ ਜਾਂਦੀ ਹੈ ਉਹ ਪੂਰੀ ਹੁੰਦੀ ਹੈ।
ਸੰਧੂਆਂ ਦਾ ਸੰਧੂਆਂ ਦਾ ਮੇਲਾ ਬਹੁਤ ਪੁਰਾਣਾ ਲੱਗਦਾ ਹੈ। ਜੋ ਸੁੱਖਾਂ ਸੁੱਖਦੇ ਆ ਉਹ ਪੂਰੀਆਂ ਹੁੰਦੀਆਂ। ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਦੇਸਾਂ ਵਿਦੇਸ਼ਾਂ ਤੋਂ।
ਲੱਖਾਂ ਦੀ ਤਾਦਾਦ
ਇਹ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਆ ਸਾਰੀ ਦੁਨੀਆ 'ਚੋਂ ਹੀ।
ਸਾਰੀ ਦੁਨੀਆ 'ਚ।
ਇਕੱਲੇ ਸੰਧੂ ਨਹੀਂ, ਉਹ ਦੂਜੇ ਗੋਤ ਵੀ, ਜਿਵੇਂ ਗਿੱਲ ਹੋ ਗਏ, ਬਰਾੜ ਹੋ ਗਏ, ਸਾਰੇ ਗਿੱਲ ਹੀ ਸ਼ਰਧਾ ਨਾਲ ਇੱਥੇ ਸੁੱਖਾਂ ਸੁੱਖਦੇ ਅਤੇ ਪੂਰੀਆਂ ਹੁੰਦੀਆਂ।
ਹਾਂ, ਸੁੱਖਾਂ ਸੁੱਖਦੇ
ਹਾਂ, ਹਾਂਜੀ ਹਾਂਜੀ, ਨ ਨਵੇਂ ਜੋੜੇ ਵੀ ਇੱਥੇ ਆਉਂਦੇ ਆ, ਮਿੱਟੀ ਕੱਢਦੇ ਆ ਜੀ।
ਨਵ ਜੋੜਾ।
ਹਾਂਜੀ ਹਾਂਜੀ।
ਸੰਧੂਆਂ ਦਾ ਇਹ ਸਾਡਾ ਪੁਰਾਣਾ ਮੇਲਾ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ ਤੇ ਇਹਦੇ ਸਾਡੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਸੰਗਤ ਬਹੁਤ ਵੱਡੀ ਸ- ਸੰਖਿਆ ਦੇ ਵਿੱਚ ਇੱਥੇ ਪਹੁੰਚਦੀ ਹੈ ਜੀ। ਹਾਂਜੀ, ਅਸੀਂ ਹਰ ਸਾਲ ਇੱਥੇ ਆਉਂਦੇ ਆ ਜੀ।
ਹਾਂਜੀ ਹਾਂਜੀ, ਹਰ ਸਾਲ ਤਰ੍ਹਾਂ ਅਸੀਂ ਆਉਂਦੇ ਆ ਇੱਥੇ।
ਇੱਥੇ ਜੀ ਅਸੀਂ ਦਾਰੂ ਦਾ ਦੇਸੀ ਘਰੋਂ ਸੰਗਤ ਲਿਆਉਂਦੀ ਹੈ ਜੀ।
ਪ੍ਰਸ਼ਾਦ ਜੀ ਇਹ ਦਾਰੂ ਦਾ ਸਭ ਤੋਂ ਪਹਿਲਾਂ ਦਾ ਜੀ ਘਰੋਂ ਸੰਗਤ ਦੂਜੇ ਪਹਿਲੇ ਤੋੜ ਦੀ ਲੈ ਕੇ ਆਉਂਦੀ ਹੈ ਜੀ। ਤੇ ਇੱਥੇ ਹਰ ਪਿੰਡ ਦੇ ਵਿੱਚ ਵੀ, ਸਾਡੇ ਸ਼ਾਮ ਸਿੰਘ ਵਾਲੇ ਵਿੱਚ ਵੀ ਬਾਬੇ ਕਾਲੇ ਮਹਿਰ ਦਾ ਮੇਲਾ ਲੱਗਦਾ ਜੀ, ਪਰ ਇੱਥੇ ਸਭ ਤੋਂ ਤਗੜਾ ਮੇਲਾ ਲੱਗਦਾ ਜੀ। ਸਾਨੂੰ ਹੁੰਮ ਹਮਾ ਕੇ ਅਸੀਂ ਤਾਂ ਪਹੁੰਚਦੇ ਹਾਂ ਜੀ।
ਮੇਲੇ ਦੇ ਜੀ ਸਾਡੇ ਪੁਰਾਤਨ ਜਿਹੜਾ ਵਾ ਆਪਣੇ ਬਜ਼ੁਰਗ ਸਾਰੇ ਆਉਂਦੇ ਹੁੰਦੇ ਸੀਗੇ ਇੱਥੇ, ਉਵੇਂ ਸਾਡੇ ਉਵੇਂ ਚੱਲੇ ਤੁਰੇ ਆਉਣੇ ਆ। ਮਨੋਕਾਮਨਾ ਜਿੰਨੀਆਂ ਹੁੰਦੀਆਂ ਪੂਰੀਆਂ ਹੋਈਆਂ ਇੱਥੇ ਅੱਜ ਤਾਈਂ, ਤੇ ਉਸੇ ਕਾਰਨ ਇਹ ਉਵੇਂ ਤੋਂ ਚੱਲੇ ਤੁਰੇ ਆਉਣੇ ਆ, ਹਰ ਸਾਲ ਆਉਣੇ ਆ।
ਇਸ ਸੰਬੰਧੀ ਕਮੇਟੀ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸ਼ਰਾਬ ਚੜ੍ਹਨ ਦਾ ਅਸਲ ਕਾਰਨ ਦੱਸਿਆ ਅਤੇ ਨਾਲ ਹੀ ਉਹਨਾਂ ਇਹ ਵੀ ਇਤਰਾਜ਼ ਜਤਾਇਆ ਕਿ ਕਮੇਟੀ ਨਹੀਂ ਚਾਹੁੰਦੀ ਕਿ ਇੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹੇ।
ਛੇ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਬਾਬਾ ਕਾਲਾ ਮਹਿਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਜੋ ਅੱਜ ਇੱਥੇ ਪਹੁੰਚੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਇਹ ਬੜੇ ਲੰਮੇ ਸਮੇਂ ਤੋਂ ਹੀ ਬਾਬਾ ਕਾਲਾ ਮਹਿਰ ਜੀ ਦਾ ਜੋ ਸਾਲਾਨਾ ਜੋੜ ਮੇਲਾ ਲੱਗਦਾ।
ਇਤਿਹਾਸ ਕੀ ਹੈ ਤੇ ਇਹਦੀ ਜੋ ਸ਼ਰਾਬ ਚੜ੍ਹਦੀ ਹੈ ਉਹ ਪ੍ਰਸ਼ਾਦ ਦੇ ਤੌਰ ਤੇ, ਉਹਦਾ ਕੀ ਇਤਿਹਾਸ ਹੈ?
ਉਹਦਾ ਵੈਸੇ ਤਾਂ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਜੀ। ਜਿਹੜਾ ਸ਼ਰਾਬ ਵਾਲਾ ਸਿਸਟਮ ਉਹ ਹੈ, ਇਹ ਬਾਬਾ ਕਾਲਾ ਮਹਿਰ ਜੀ ਗੁਰੂ ਗੋਰਖਨਾਥ ਮੁੱਕੇ ਦੇ ਹੋਏ ਵੇ ਹੈ।
ਸਾਰਿਆਂ ਨੂੰ ਪਤਾ ਕਿ ਗੁਰੂ ਗੋਰਖਨਾਥ ਜੀ ਬੜੇ ਕੌਤਕੀ ਸਨ। ਜਦੋਂ ਉਹ ਬਾਬਾ ਕਾਲਾ ਮਹਿਰ ਜੀ ਨੂੰ ਮਿਲੇ ਤੇ ਉਹਨਾਂ ਨੇ ਗੁਰੂ ਬਾਬਾ ਕਾਲਾ ਮਹਿਰ ਜੀ ਦੀ ਪ੍ਰੀਖਿਆ ਲੈਣੀ ਚਾਹੀ। ਸੋ ਉਹਨਾਂ ਨੇ ਪ੍ਰੀਖਿਆ ਲੈਣੀ ਚਾਹੀ, ਜਿਹੜੀ ਜੋ ਉਹਨਾਂ ਨੇ ਪ੍ਰੀਖਿਆ ਲਈ ਤੇ ਉਹ ਪ੍ਰੀਖਿਆ ਦੇ ਵਿੱਚ ਬਾਬਾ ਕਾਲਾ ਮਾਹਿਰ ਜੀ ਪਾਸ ਹੋ ਗਏ। ਸੰਗਤ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਕਮੇਟੀ ਵੱਲੋਂ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਨਹੀਂ ਚਾਹੁੰਦੇ ਕਿ ਵੀ ਜ਼ਿਆਦਾ ਇੱਥੇ ਪ੍ਰਸ਼ਾਦ ਦੇ ਸ਼ਰਾਬ ਦੇ ਜ਼ਿਆਦਾ ਚੜ੍ਹੇ, ਕਿਉਂਕਿ ਨੁਕਸਾਨ ਹੁੰਦਾ ਹੈ। ਸ਼ਰਾਬ ਨੂੰ ਤਾਂ ਕੋਈ ਵੀ ਚੰਗਾ ਨਹੀਂ ਸਮਝਦਾ। ਪ੍ਰਸ਼ਾਦ ਦੇ ਰੂਪ ਵਿੱਚ ਥੋੜ੍ਹਾ ਥੋੜ੍ਹਾ ਜਿੰਨਾ ਜੇ ਕੋਈ ਹੈ ਤਾਂ ਅਸੀਂ ਤਾਂ ਉਹ ਵੀ ਕੋਸ਼ਿਸ਼ ਕਰਦੇ ਹਾਂ ਵੀ ਕੰਟਰੋਲ ਕੀਤਾ ਜਾਵੇ, ਸ਼ਰਾਬ ਜ਼ਿਆਦਾ ਨਾ ਚੜ੍ਹੇ, ਕਿਉਂਕਿ ਸ਼ਰਾਬ ਪੀ ਕੇ ਨੁਕਸਾਨ ਹੁੰਦਾ। ਪਿਛਲੇ ਮੇਲੇ 'ਤੇ ਤਿੰਨ ਚਾਰ ਮੌਤਾਂ ਹੋ ਗਈਆਂ ਸੀ, ਦੋ ਤਿੰਨ ਮੌਤਾਂ ਹੋ ਗਈਆਂ ਸੀ। ਸੋ ਬੇਨਤੀ ਇਹ ਹੈ, ਸ਼ਰਾਬ ਦਾ ਇਹ ਇਤਿਹਾਸ ਹੈ ਵੀ ਪੁਰਾਣਾ ਤੋਂ ਤੁਰਿਆ ਆਉਂਦਾ। ਹੁਣ ਅਸੀਂ ਕੋਸ਼ਿਸ਼ ਕੀਤੀ ਕਮੇਟੀ ਵੱਲੋਂ ਵੀ ਅਸੀਂ ਇਹਨੂੰ ਘੱਟ ਕਰਨ ਦੀ, ਵੀ ਨਾ ਇਹਨੂੰ ਜ਼ਿਆਦਾ ਲੋਕ ਚੜ੍ਹੇ, ਕਿਉਂਕਿ ਸ਼ਰਾਬ ਤਾਂ ਇਹਨੂੰ ਤਾਂ ਨੁਕਸਾਨ ਕਰਨਾ ਹੀ ਹੁੰਦਾ। ਪਰ ਫਿਰ ਵੀ ਲੋਕਾਂ ਦੀ ਧਾਰਨਾ ਹੈ ਵੀ ਜਦੋਂ ਕੋਈ ਸੁੱਖ ਸੁੱਖਦੇ ਆ, ਮੰਨ ਲਓ ਕੋਈ ਵੀ ਜਾਂ ਵਿਆਹ ਸ਼ਾਦੀ ਜਾਂ ਕੋਈ ਸੁੱਖ ਸੁੱਖਦੇ ਆ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵੀ, ਅਤੇ ਜੇ ਅਸੀਂ ਉਹ ਸੁੱਖ ਵੀ ਮੰਨ ਲਓ ਇੱਕ ਬੋਤਲ ਸੁੱਖ ਲਈ ਬੋਤਲ ਚੜ੍ਹਾਵਾਂਗੇ, ਬਾਬਾ ਕਾਲਾ ਮਹਿਰ ਜੀ ਸਾਡੀ ਆਹ ਸੁੱਖ ਪੂਰੀ ਹੋਈ, ਉਹ ਸੁੱਖ ਪੂਰੀ ਹੁੰਦੀ ਹੈ, ਫਿਰ ਦੁਬਾਰਾ ਉਹ ਅਸੀਂ ਸੁੱਖ ਨਹੀਂ ਚੜ੍ਹਾਉਂਦੇ, ਸ਼ਰਾਬ ਨਹੀਂ ਚੜ੍ਹਾਉਂਦੇ, ਤਾਂ ਫਿਰ ਸਾਨੂੰ ਤਕਲੀਫ ਮਿਲਦੀ ਸੰਧੂ ਭਾਈਚਾਰੇ ਨੂੰ ਸਾਰਿਆਂ ਨੂੰ।
ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਅਜਿਹੇ ਧਾਰਮਿਕ ਸਥਾਨਾਂ ਤੇ ਸ਼ਰਾਬ ਦਾ ਚੜ੍ਹਨਾ ਜਾਂ ਸੇਵਨ ਕਰਨਾ ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।